ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਕਾਂਗਰਸ ਚੱਲ ਰਹੀ ਹੈ, ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ। ਛੱਤੀ ਹਜ਼ਾਰ ਵੋਟਾਂ ਦੇ ਨਾਲ ਅੰਮ੍ਰਿਤਪਾਲ ਅੱਗੇ ਚੱਲ ਰਹੇ ਨੇ। ਗੱਲ ਕਰੀਏ ਫਰੀਦਕੋਟ ਦੀ ਤਾਂ ਫਰੀਦਕੋਟ ਸੀਟ ਦੇ ਉੱਤੇ ਵੀ ਅੱਗੇ ਚੱਲ ਰਹੇ ਨੇ ਸਰਬਜੀਤ, ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਸੀ ਕਿ ਨਹੀਂ, ਉਹਨਾਂ ਦੇ ਤਾਂ ਜੀ ਬੂਥ ਨਹੀਂ ਲੱਗੇ, ਉਹ ਵੀ ਬਹੁਤ ਵੱਡੀ ਲੀਡ ਦੇ ਨਾਲ ਉੱਨੀ ਹਜ਼ਾਰ ਪੰਜ ਸੌ ਬਾਰਾਂ ਵੋਟਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ, ਜਿਹੜੀ ਟੁੱਟਦੀ ਨਜ਼ਰ ਸ਼ਾਇਦ ਨਾ ਆਵੇ। ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਦੂਜੇ ਨੰਬਰ ਤੇ ਚੱਲ ਰਹੇ ਨੇ, ਤੀਜੇ ਨੰਬਰ ਦੇ ਉੱਤੇ ਰਾਜਵਿੰਦਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਚੌਥੇ ਨੰਬਰ ਤੇ ਸਦੀਕ ਨੂੰ ਲਾ ਕੇ ਗਲਤੀ ਕਰ ਲਈ ਕਾਂਗਰਸ ਨੇ, ਸਦੀਕ ਨੂੰ ਲਾ ਕੇ ਗਲਤੀ ਕੀਤੀ। ਸਦੀਕ ਹੁੰਦੇ ਸ਼ਾਇਦ ਕਾਂਗਰਸ ਦਾ ਇੰਨਾ ਮਾੜਾ ਹਾਲ ਨਾ ਹੁੰਦਾ, ਹੰਸ ਰਾਜ ਦਾ ਤਾਂ ਮਾੜਾ ਹਾਲ ਹੋਣ ਦੀ ਸੰਭਾਵਨਾ ਸੀ। ਪਰ ਇਹ ਸੀਟ ਦੇ ਉੱਤੇ ਦੋ ਸੀਟਾਂ ਨੇ ਤੋੜ ਦਿੱਤੇ ਨੇ ਪੰਜਾਬ ਦੇ ਰਿਕਾਰਡ ਕਾਂਗਰਸ ਦੀ। ਇੱਕ ਸੀਟ ਆ ਚੰਨੀ ਵਾਲੇ ਜੀ ਚ ਰਿਕਾਰਡ ਟੁੱਟੇ ਨੇ, ਪਰ ਇਹ ਸੀਟਾਂ ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਸੀ ਕਿ ਨਹੀਂ, ਸਿਰਫ ਡਿਜੀਟਲ ਮੀਡੀਆ ਤੇ ਮਾਹੌਲ ਆ, ਜਿਹਦੇ ਨਾਲ ਵੀ ਗੱਲ ਕਰਦੇ ਸੀ, ਅਸੀਂ ਤਾਂ ਘੁੰਮ ਕੇ ਆਏ, ਸਾਨੂੰ ਲੱਗਦਾ ਸੀਗਾ ਕਿ ਮਾਹੌਲ ਬਦਲ ਰਿਹਾ ਪੰਜਾਬ ਦਾ, ਪਰ ਜਿੱਤ ਹਾਰ ਕਿਹਦੀ ਹੋਏਗੀ ਪਤਾ ਨਹੀਂ ਸੀ। ਪਰ ਇਹ ਸੀਟਾਂ ਦੇ ਉੱਤੇ, ਦੋਵੇਂ ਸੀਟਾਂ ਦੇ ਉੱਤੇ ਬੜਾ ਜ਼ਬਰਦਸਤ ਮਾਹੌਲ ਬਣਿਆ ਔਰ ਪੰਜਾਬ ਦੀ ਰਾਜਨੀਤੀ ਦੇ ਅੰਦਰ ਇੱਕ ਨਵਾਂ ਟ੍ਰੈਂਡ। ਕੀ ਇਹ ਟ੍ਰੈਂਡ ਅੱਗੇ ਚੱਲੇਗਾ? ਕੀ ਇਹਦੇ ਨਾਲ ਇਹਦੇ ਅਸਰ ਦੋ ਹਜ਼ਾਰ ਸਤਾਈ ਦੇ ਉੱਤੇ ਪੈਣਗੇ? ਇੱਕ ਨਵੇਂ ਟ੍ਰੈਂਡ ਦੇ ਤੌਰ ਦੇ ਉੱਤੇ ਇੱਕ ਨਵੀਂ ਪੋਲਿਟਿਕਸ ਪੰਜਾਬ ਦੇ ਅੰਦਰ। ਦੋ ਤਰ੍ਹਾਂ ਦੀ ਪੋਲਿਟਿਕਸ ਸੀ, ਤੀਜੀ ਪੋਲਿਟਿਕਸ ਆਮ ਆਦਮੀ ਪਾਰਟੀ ਦੀ ਆਈ ਜਿਹਨੇ ਪੋਲੀਟੀਕਲ ਡਾਇਨਾਮਿਕਸ ਬਦਲਿਆ, ਚੌਥੀ ਪੋਲਿਟਿਕਸ ਬੀਜੇਪੀ ਦੀ ਆਈ ਜਿਹੜੀ ਪੰਜਾਬ ਦੇ ਅੰਦਰ ਵੱਖ-ਵੱਖ ਸੀਟਾਂ ਤੇ ਦੂਜੇ ਨੰਬਰ ਤੇ ਦਸਤਕ ਦੇ ਰਹੀ।